ਬਠਿੰਡੇ ਜ਼ਿਲ੍ਹੇ ਦੇ ਪ੍ਰਧਾਨ ਬਲਦੇਵ ਸਿੰਘ ਸੰਦੋਹਾ, ਜੋ ਬਠਿੰਡਾ ਹਲਕੇ ਦੇ ਉੱਤੋਂ ਸਾਡਾ ਕੈਂਡੀਡੇਟ ਹੈ, ਭਾਜਪਾ ਦਾ ਖੜਾ ਹੋਇਆ, ਅੱਜ ਮਾਈਸਰਖਾਨੇ ਦੇ ਵਿੱਚ ਉਹਦੇ ਜਿਹੜਾ ਪਤੀ ਗੁਰਪ੍ਰੀਤ ਸਿੰਘ ਮਲੂਕਾ ਉਹ ਗਿਆ ਉਹਨੂੰ ਸਵਾਲ ਪੁੱਛਣ ਲਈ। ਸਾਡੇ ਜਦੋਂ ਵਰਕਰ ਅਤੇ ਆਗੂ ਗਏ ਤੇ ਉੱਥੇ ਸਾਡੇ ਵਰਕਰ ਅਤੇ ਆਗੂਆਂ ਦੇ ਨਾਲ ਸਾਡੇ ਪੰਜਾਬ ਦੀ ਪੁਲਿਸ, ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਕੋਟ ਫੱਤਾ ਥਾਣਾ, ਕੋਟ ਫੱਤੇ ਦੇ ਥਾਣੇ ਦੇ ਮੁਲਾਜ਼ਮ, ਜਿਨ੍ਹਾਂ ਨੇ ਸਾਡੇ ਵਰਕਰ ਅਤੇ ਆਗੂਆਂ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ, ਕੁੱਟਿਆ ਨਹੀਂ, ਛੱਲੀਆਂ ਵਾਂਗੂ ਬੜੀਆਂ ਸੱਟਾਂ ਮਾਰੀਆਂ ਨੇ। ਸਾਡਾ ਜਿਹੜਾ ਇੱਕ ਵਰਕਰ ਦਾਖਲ ਹੈ। ਅਸੀਂ ਪੁਰਜ਼ੋਰ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਪੁਲਿਸ ਮੁਖੀ ਦੇ ਉੱਤੋਂ ਮੰਗ ਕਰਦੇ ਹਾਂ ਕਿ ਸਾਡੇ ਉਸ ਭਾਜਪਾ ਦੇ ਜਿਹੜਾ ਬਠਿੰਡਾ ਲੋਕ ਸਭਾ ਦੀ ਇਲੈਕਸ਼ਨ ਲੜ ਰਿਹਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਕੋਟ ਫੱਤਾ ਥਾਣੇ ਦੇ ਜਿਹੜੇ ਮੁਲਾਜ਼ਮਾਂ ਨੇ ਸਾਡੇ ਵਰਕਰ ਅਤੇ ਆਗੂਆਂ ਨੂੰ ਕੁੱਟਿਆ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਤੇ ਬਠਿੰਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਅਸੀਂ ਜੇਕਰ ਨਾ ਕਾਰਵਾਈ, ਕੱਲ੍ਹ ਨੂੰ ਕਿਸੇ ਵੀ ਪਿੰਡ ਦੇ ਵਿੱਚ ਸਾਡੇ ਬਠਿੰਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਪੈਰ ਨਹੀਂ ਧਰਨ ਦੇਵਾਂਗੇ। ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਤੇ ਸਾਡੇ ਪੰਜਾਬ ਦੇ ਜਿਹੜਾ ਪੁਲਿਸ ਮੁਖੀ ਦੇ ਉੱਤੋਂ ਕਿ ਉਹਨਾਂ ਦੇ ਤੁਰੰਤ ਜਿਹੜਾ ਉਹਨਾਂ ਦੇ ਖਿਲਾਫ ਕਾਰਵਾਈ ਕੀ ਕਰੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।